ਲਓ ਜੀ, ਕਸ਼ਮੀਰੀ ਸੂਟਾਂ ਦੇ ਵਿੱਚ ਇੱਕ ਹੋਰ ਬਹੁਤ ਜ਼ਬਰਦਸਤ ਡਿਜ਼ਾਈਨ ਆਪਾਂ ਐਡ ਕੀਤਾ। ਬੜਾ ਪਿਆਰਾ ਡਿਜ਼ਾਈਨ ਹੈ। ਇਹਦੀ ਮੇਕਿੰਗ ਚੈੱਕ ਕਰੋ ਕਿੰਨੀ ਸੋਹਣੀ ਹੈ। ਦੇਖੋ ਡਿਜ਼ਾਈਨ ਦੀ, ਪੂਰਾ ਬਾਜੂ ਤੇ ਵੀ ਡਿਜ਼ਾਈਨ ਆਏਗਾ, ਨੈਕ ਤੇ ਆਏਗਾ, ਬਾਟਮ ਤੇ ਆਏਗਾ। ਬਹੁਤ ਸੋਹਣਾ ਦੇਖੋ, ਬੈਕ ਘੇਰੇ ਤੇ ਵੀ ਆ। ਬੜਾ ਸ਼ਾਨਦਾਰ ਇਹਦੇ ਨਾਲ ਸ਼ਾਲ ਵੀ ਬਣਿਆ ਹੋਇਆ। ਪੀਸ ਤੁਹਾਨੂੰ ਮੈਂ ਖੋਲ ਕੇ ਦਿਖਾਣਾ, ਬੜਾ ਜ਼ਬਰਦਸਤ ਪੀਸ ਹੈ। ਪਿਓਰ ਵੂਲ ਦਾ ਸੂਟ ਹੈ ਜੀ, ਓਰੀਜਨਲ ਵੂਲ, ਪਿਓਰ ਕਸ਼ਮੀਰੀ ਦੇ ਵਿੱਚ। ਪੂਰਾ ਫਰੰਟ ਚੈੱਕ ਕਰ ਲਓ, ਕਿੰਨਾ ਸ਼ਾਨਦਾਰ ਦੇਖੋ ਬਣਿਆ ਹੋਇਆ। ਪੂਰਾ ਫਰੰਟ ਵਿਦ ਬੈਕ we design ਆ। ਨਾਲ ਇਹਦੇ ਸ਼ਾਲ ਤੁਹਾਨੂੰ ਦਿਖਾਣਾ ਮੈਂ ਕਿੰਨਾ ਪਿਆਰਾ ਬਣਿਆ ਹੋਇਆ ਜੀ। ਇਹ ਸ਼ਾਲ ਦਾ ਡਿਜ਼ਾਈਨ ਆ। ਬਾਰਡਰ ਦੇਖੋ ਕਿੰਨਾ ਸੋਹਣਾ ਸ਼ਾਲ ਦਾ, ਪੂਰਾ ਵਿੱਚੋਂ ਵੀ ਹੈਵੀ ਆ। ਬਹੁਤ ਜ਼ਬਰਦਸਤ ਸ਼ਾਲ ਆ। ਦੋਨਾਂ ਸਾਈਡ ਤੇ ਬਾਰਡਰ ਦੇਖੋ ਕਿੰਨਾ ਪਿਆਰਾ। ਨਾਲ ਇਹਦੇ ਬੈਕ ਘੇਰਾ ਦੇਖੋ ਬਣਿਆ ਹੋਇਆ, ਪ੍ਰੋਪਰ ਬੁਣਤੀ ਦੇ ਵਿੱਚ ਸਾਰਾ ਡਿਜ਼ਾਈਨ ਆਏਗਾ। ਬਹੁਤ ਜ਼ਬਰਦਸਤ ਕੁਆਲਿਟੀ ਦਾ ਪੀਸ ਹੈ। ਬਾਜੂ work, back work, front work, ਬੜਾ ਸ਼ਾਨਦਾਰ pure original Kashmiri suit. Colours ਦੇਖ ਲਓ, ਮੈਰੂਨ ਸ਼ੇਡ, ਮਜੰਟਾ, ਬਹੁਤ ਸੋਹਣੇ ਸੋਹਣੇ ਰੰਗ ਆ, ਰੈੱਡ, ਉਸ ਤੋਂ ਬਾਅਦ ਪਿਆਜੀ ਕਲਰ। ਰੇਟ ਦਾ ਸਿਰਫ ਦਿਆਂਗੇ ਤੁਹਾਨੂੰ 1150 ਰੁਪਏ। Thank you.